ਲੈ ਡਾਰਲਿੰਗ।
ਉਹ ਬਸ ਬਸ ਭਤੀਜ, ਰੋਕ ਦੇ, ਰੋਕ ਦੇ, ਰੋਕ ਦੇ।
ਆਇਆ ਚਾਚਾ, ਚਾਹ ਪੀ ਕੇ ਵਗ ਜੀ।
ਮੇਰੀ ਗੱਲ ਸੁਣ ਲੈ ਭਤੀਜ, ਉਹਦੇ ਤੇਰੀ ਬਹੂ ਮੈਨੂੰ ਕਿੰਨਾ ਪੁੱਠਾ ਬੋਲੀ। ਤੈਨੂੰ ਪਤਾ ਮੈਂ ਉੱਥੇ ਕੀ ਕਹਿ ਕੇ ਆਈ ਤੇਰੇ ਘਰੇ? ਤੇਰੇ ਘਰੇ ਮੈਂ ਇਹ ਕਿਹਾ ਸੀ, ਮੈਂ ਕੁੱਤਾ ਹੋਵਾਂ, ਗਧਾ ਹੋਵਾਂ, ਬਾਂਦਰ ਹੋਵਾਂ, ਜੇ ਤੁਹਾਡੇ ਘਰੇ ਪੈਰ ਪਾਵਾਂ।
ਉਹ ਚਾਚਾ, ਤੇਰੀ ਨੂੰਹ ਦਾ ਨਾ ਤੂੰ ਗੁੱਸਾ ਨਾ ਕਰਿਆ ਕਰ, ਉਹ ਤਾਂ ਊਂ ਮੂੰਹ ਦੀ ਭੌਂਕੀ ਆ, ਉਹ ਦਿਲ 'ਚ ਕੁਝ ਨਹੀਂ ਉਹਦੇ। ਚਾਚਾ, ਮੈਂ ਵੀ ਤਾਂ ਕੱਟ ਹੀ ਰਿਹਾ ਉਹਦੇ ਨਾਲ।
ਤੈਨੂੰ ਤਾਂ ਕੱਟਣੀ ਓ ਪੈਣੀ ਆ ਭਤੀਜ, ਤੇਰੇ ਗਲ ਦੇ ਵਿੱਚ ਫਾਹਾ ਪਿਆ ਹੋਇਆ। ਨਾਲੇ ਗੱਲ ਸੁਣ ਲੈ ਭਤੀਜ, ਤੇਰਾ ਚਾਚਾ ਨਾ ਥੁੱਕ ਕੇ ਨਹੀਂ ਚੜਦਾ। ਐਂ ਤਾਂ ਅੱਜ ਤੱਕ ਤੇਰੀ ਚਾਚੀ ਨਹੀਂ ਕਦੇ ਮੈਨੂੰ ਬੋਲੀ ਜਿਵੇਂ ਤੇਰੀ ਬਹੂ ਬੋਲੀ ਸੀਗੀ। ਤੈਨੂੰ ਪਤਾ ਆਖਰ ਨੂੰ ਮੈਂ ਵੀ ਬਦਮਾਸ਼ੀਆਂ ਕਰਦਾ ਰਿਹਾ।
ਉਹ ਚਾਚਾ, ਬਦਮਾਸ਼ੀਆਂ ਤਾਂ ਤੂੰ ਕਰਦਾ ਰਿਹਾ, ਪਰ ਚਾਚੀ ਮੂਹਰੇ ਨਹੀਂ ਤੇਰੀ ਬਦਮਾਸ਼ੀ ਚੱਲਦੀ, ਉਹਦੇ ਮੂਹਰੇ ਤਾਂ ਤੂੰ ਖੁੱਡੇ ਲੱਗਿਆ ਹੋਇਆ।
ਖੁੱਡੇ ਦਾ ਤੂੰ ਵੀ ਲੱਗਿਆ ਹੋਇਆ, ਉਹਦੇ ਕਿਉਂ ਨਹੀਂ ਕਿਹਾ ਮੇਰੇ ਚਾਚੇ ਨੂੰ ਕਿਵੇਂ ਬੋਲਦੀ ਆ? ਖੁੱਡੇ ਦਾ ਤੂੰ ਲੱਗਿਆ ਹੈ ਪੁੱਤ, ਆਹ ਢਾਬੇ ਤੋਂ ਸਬਜ਼ੀ ਲੈਣ ਤੂੰ ਨਹੀਂ ਗਿਆ, ਭੇਜਿਆ ਹੁਣ ਅਗਲੀ ਨੇ ਡੰਡਾ ਦੇ ਕੇ। ਇਹਨੂੰ ਕਹਿੰਦੇ ਨੇ ਖੁੱਡੇ ਲੈਣ ਲੱਗਣਾ।
ਉਹ ਚੱਲ ਛੱਡ ਚਾਚਾ, ਜੇ ਤੂੰ ਘਰੇ ਨਹੀਂ ਨਾ ਆਉਣਾ ਤੈਂ ਕਰੀਂ, ਆਥਣੇ ਮੋਟਰ ਤੇ ਆ ਜੀ, ਆਪਾਂ ਦੋਹੇ ਚਾਚਾ ਭਤੀਜਾ ਨਾਲੇ ਪੈਗ ਲਾਵਾਂਗੇ, ਨਾਲੇ ਕੋਈ ਦੁੱਖ ਸੁੱਖ ਸਾਂਝਾ ਕਰਾਂਗੇ।
ਉਹ ਭਤੀਜ, ਬਸ ਆਹੀ ਗੱਲਾਂ ਕਰਕੇ ਤੇਰਾ ਮੋਹ ਆਉਂਦਾ ਮੈਨੂੰ। ਤੇਰੀ ਆਹ ਗੱਲ ਸੁਣ ਕੇ ਨਾ ਮੇਰਾ ਗੁੱਸਾ ਠੰਡਾ ਹੋ ਜਾਂਦਾ। ਨਹੀਂ ਭਤੀਜ, ਤੈਨੂੰ ਪਤਾ ਨਹੀਂ ਵੀ ਮੇਰਾ ਗੁੱਸਾ ਕਿੰਨਾ ਭੈੜਾ, ਤੇਰੀ ਚਾਚੀ ਨੂੰ ਪਤਾ ਵੀ ਮੇਰਾ ਗੁੱਸਾ ਕਿੰਨਾ ਭੈੜਾ। ਜਦੋਂ ਮੈਨੂੰ ਗੁੱਸਾ ਚੜ ਜਾ ਨਾ, ਫੇਰ ਮੈਨੂੰ ਕੁੱਤੀ ਭੌਂਕਦੀ ਸੁਣਦੀ।
ਉਹ ਚਾਚਾ, ਤੇਰੀ ਤਾਂ ਜਬਲੀਆਂ ਮੁੱਕਣੀਆਂ ਨਹੀਂ, ਉਹ ਤਾਂ ਮੈਨੂੰ ਵੀ ਲੇਟ ਕਰਾਤਾ, ਮੈਨੂੰ ਉਹ ਗਾਲਾਂ ਕੱਢੂਗੀ ਉਹ।
ਆਹੋ, ਇਸੇ ਨੂੰ ਕਹਿੰਦੇ ਨੇ ਭਤੀਜ ਖੁੱਡੇ ਲੈਣ ਲੱਗਣਾ।
ਚੱਲ ਆਥਣੇ ਮਿਲਦੇ ਆਂ। ਤੇਰੀ ਜੰਗਲੀ ਰੋਟੀ ਪਾ ਫਿਰ ਖਾਈਏ ਦੋਵੇਂ।
ਤੂੰ ਹੀ ਖਾ ਲਾ ਆਪਦੀ ਜੰਗਲੀ ਜੁੰਗਲੀ ਰੋਟੀ, ਮੇਰੇ ਤਾਂ ਇੱਥੇ ਪਾਣੀ ਨਹੀਂ ਲੰਘਦਾ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਕਿੱਥੇ ਉੱਠਦਾ ਬੈਠਦਾ, ਕੀ ਕਰਦਾ ਫਿਰਦਾ ਤੂੰ ਮੇਰੀ ਪਿੱਠ ਪਿੱਛੇ?
ਉਹ ਕੀ ਹੋ ਗਿਆ, ਤੇਰੇ ਸਾਹਮਣੇ ਤਾਂ ਗਿਆ ਯਾਰ ਰੋਟੀ ਲੈਣ।
ਅੱਛਾ, ਮੈਨੂੰ ਬੇਵਕੂਫ ਬਣਾਉਂਦਾ ਹੈ, ਵੀ ਮੈਨੂੰ ਜਿਵੇਂ ਕੁਝ ਪਤਾ ਹੀ ਨਹੀਂ। ਪਹਿਲਾਂ ਤਾਂ ਐਂ ਦੱਸ, ਕਿੱਥੇ ਸੀ ਇੰਨਾ ਟਾਈਮ? ਰੋਜ਼ ਦੀ ਰੋਜ਼ ਤੂੰ ਕੰਮ ਤੋਂ ਲੇਟ ਆਉਣਾ, ਕਿੱਥੇ ਹੁੰਨਾ?
ਉਹ ਯਾਰ, ਉੱਥੇ ਢਾਬੇ ਤੇ ਗਾਹਕ ਹੀ ਇੰਨਾ ਸੀਗਾ, ਭੀੜ ਹੀ ਬਹੁਤ ਜ਼ਿਆਦਾ ਸੀ, ਉੱਥੇ ਟਾਈਮ ਲੱਗ ਗਿਆ, ਫਿਰ ਕੀ ਹੋ ਗਿਆ, ਇਹਦੇ 'ਚ ਲੜਾਈ ਕਰਨ ਵਾਲੀ ਕੀ ਗੱਲ ਹੈ?
ਜਿਆਦੇ ਨਾ ਭੋਲਾ ਨਾ ਬਣ, ਮੇਰੇ ਕੋਲੇ ਸਾਰੀਆਂ ਰਿਪੋਰਟਾਂ ਆ ਗਈਆਂ, ਕਿੱਥੇ ਉੱਠਦਾ, ਕਿੱਥੇ ਬੈਠਦਾ, ਕਿੱਥੇ ਤੂੰ ਜਾਂਦਾ ਤੇ ਕਿਹਦੇ ਨਾਲ ਤੂੰ ਕੀ ਐਸ਼ਾਂ ਕਰਦਾ ਫਿਰਦਾ। ਮੈਨੂੰ ਤੇਰੇ ਰਾਗ ਰਾਗ ਦਾ ਪਤਾ ਹੈ। ਨਾ ਤੂੰ ਕੀ ਸਮਝਦਾ ਮੈਨੂੰ ਕੁਝ ਨਹੀਂ ਪਤਾ ਲੱਗਦਾ? ਜਿੱਥੇ ਤੂੰ ਬੈਠਦਾ ਉੱਠਦਾ ਨਾ, ਮੈਨੂੰ ਸਭ ਕੁਝ ਪਤਾ ਹੈ। ਪਹਿਲਾਂ ਤਾਂ ਮੈਨੂੰ ਇਹ ਦੱਸ, ਕਿਹੜੀ ਕੰਜਰੀ ਆ ਉਹ?
ਉਹ ਕਿਹੜੀ ਕੰਜਰੀ, ਕਿਹਨੇ ਤੈਨੂੰ ਕੁਛ ਕਹਿਤਾ? ਤੇਰੇ ਸਾਹਮਣੇ ਗਿਆ, ਤੇਰੇ ਸਾਹਮਣੇ ਆਇਆ ਯਾਰ।
ਮੈਂ ਨਾ ਤੇਰਾ ਸਾਹ ਪੀ ਜੂੰਗੀ, ਸੱਚੋ ਸੱਚ ਦੱਸ ਦੇ ਮੈਨੂੰ ਕੌਣ ਹੈ, ਕਿਹੜੀ ਰੰਨ ਨੂੰ ਮਿਲਣ ਜਾਣਾ ਹੁੰਦਾ ਤੂੰ?
ਤੇਰੇ ਦਿਮਾਗ 'ਚ ਇਹ ਗੱਲਾਂ ਪਾਉਂਦਾ ਕੌਣ ਹੈ ਯਾਰ? ਤੇਰੇ ਸਾਹਮਣੇ ਗਿਆ ਢਾਬੇ ਤੇ, 10 ਮਿੰਟ ਲੇਟ ਹੋ ਗਿਆ, ਮੈਂ ਕਿਹੜਾ ਉੱਥੇ ਰਾਹ 'ਚ ਗੋਲ ਗੱਪੇ ਖਾਣ ਲੱਗ ਗਿਆ ਸੀ?
ਉਹ ਤਾਂ ਤੂੰ ਮੇਰੇ ਤੋਂ ਬਿਨਾਂ ਖਾ ਵੀ ਨਹੀਂ ਸਕਦਾ। ਜੇ ਮੇਰੇ ਤੋਂ ਬਿਨਾਂ ਕੁਝ ਖਾ ਵੀ ਲਿਆ, ਫੇਰ ਤੈਨੂੰ ਪਤਾ ਹੀ ਹੈ ਵੀ ਘਰ 'ਚ ਕਲੇਸ਼ ਕਿਵੇਂ ਛਿੜੂਗਾ। ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਜਾਂਦਾ ਕਿੱਥੇ ਐ?
ਉਹ ਮੇਰੀ ਮਾਂ, ਮੈਂ ਕੰਮ ਤੇ ਜਾਣਾ, ਕੰਮ ਤੋਂ ਆਉਣਾ, ਮੈਂ ਹੋਰ ਕਿੱਥੇ ਜਾਣਾ ਹੈ?
ਕੋਈ ਗੱਲ ਨਹੀਂ, ਇਸ ਗੱਲ ਦਾ ਨਾ ਮੈਂ ਨਿਚੋੜ ਕੱਢ ਕੇ ਰਹੂੰਗੀ। ਨਾ ਇਹ ਤਾਂ ਆਪਦੇ ਮਾਂ ਪਿਓ ਨੂੰ ਬੁਲਾਉਣੀ ਹੈ, ਨਾ ਇਹ ਬੁਲਾਉਣੀ ਆਪਦੇ ਭਾਈਆਂ ਨੂੰ। ਮੈਂ ਤਾਂ ਗੱਲ ਦਾ ਨਿਬੇੜਾ ਕਰੂੰਗੀ, ਪਤਾ ਕਰੂੰ ਕਿਹਦਾ ਕੁਛ ਕਿੱਥੇ ਤੂੰ ਮਿਲਣ ਜਾਂਦਾ।
ਉਹ ਬਾਬਾ ਆਹ ਦੇਖ, ਤੇਰੇ ਮੂਹਰੇ ਜੋੜੇ ਹੱਥ, ਤੂੰ ਜਿੱਤ ਗਈ, ਮੈਂ ਹਾਰ ਗਿਆ, ਠੀਕ ਹੈ? ਹੁਣ ਖੁਸ਼ ਹੈ? ਚੱਲ ਆ ਜਾ, ਤੈਨੂੰ ਬਹਿ ਕੇ ਸਮਝਾਉਣਾ ਸਾਰੀ ਗੱਲਬਾਤ।
ਆਹ ਦੇਖ, ਮੰਨ ਗਿਆ ਨਾ ਤੂੰ, ਕਹਿੰਦਾ ਤੂੰ ਜਿੱਤੀ ਮੈਂ ਹਾਰਿਆ। ਹੁਣ ਤਾਂ ਤੂੰ ਮੰਨ ਗਿਆ ਵੀ ਕਿਸੇ ਰੰਨ ਨੂੰ ਮਿਲਣ ਜਾਂਦਾ।
ਉਹ ਚੱਲ ਆ ਤੂੰ ਆ ਜਾ।
ਜ਼ਿੰਦਗੀ ਤਾਂ ਮੇਰੀ ਬਰਬਾਦ ਹੋ ਗਈ, ਛੱਡ ਦੇ ਮੈਨੂੰ, ਹੱਥ ਨਾ ਲਾ। ਜਿਹੜੀ ਤੇਰੇ ਨਾਲ ਵਿਆਹ ਕਰਵਾਇਆ ਨਾ, ਸਾਰਾ ਦਿਨ ਤੇਰਾ ਬਾਲਣ ਫੂਕਣ ਕਰਦੀ ਆ, ਨਾਲੇ ਮੇਰੀ ਪਿੱਠ ਪਿੱਛੇ ਹੋਰ ਜਨਾਨੀ ਨੂੰ ਫਿਰਦਾ ਗੁਲਛਲੇ ਡਾਉਂਦਾ। ਵਗ ਜਾ ਹੁਣ ਮੇਰੀ ਅੱਖਾਂ ਸਾਹਮਣੇ, ਪਰੇ ਹੋ ਜਾ। ਚੱਕ ਲਿਆ ਨਾਲ। ਮੈਂ ਕਹਿੰਦੀ ਸੀ ਚੱਲ ਚਾ ਚਾ ਰੋਟੀ ਖਾਵਾਂਗੇ। ਕੋਈ ਗੱਲ ਨਹੀਂ, ਛੱਡਦੀ ਨਹੀਂ ਹੈਗੀ ਤੈਨੂੰ। ਮੈਂ ਵੀ ਪਤਾ ਕਰਕੇ ਰਹੂੰ ਕਿਹੜੀ ਬਗਾਨੀ ਰੰਨ ਆ ਤੇਰੀ ਉਹ ਨੂੰ, ਮੈਂ ਦੱਸੂ ਪਤਾ ਤੈਨੂੰ।
ਪਤਾ ਨਹੀਂ ਮੇਰਾ ਸਾਲਾ ਕਿਹੜਾ ਬਾਅਦ ਚੋਂ ਆ ਕੇ ਇਹਨੂੰ ਉਂਗਲ ਲਾ ਗਿਆ, ਨਾ ਕਿਸੇ ਦੀ ਸੁਣਦੀ ਹੈ ਨਾ ਕਿਸੇ ਦੀ ਗਿਣਦੀ ਹੈ। ਕਿਹਦਾ ਆਇਆ ਹੋਇਆ ਪਤਾ ਲੱਗ ਜੇ।
ਆਹਾ, ਟੌਰ ਨਾ ਬੈਠ ਗਿਆ। ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਵੀ ਤੇਰੇ ਘਰ ਘਰ ਵਾਲੀ ਤੇਰੇ ਨਾਲ ਕਲੇਸ਼ ਕਰਦੀ ਐ। ਮੈਂ ਕਿੱਡੀ ਕੁੱਤੇ ਖਾਣੀ ਹੋ ਗਈ। ਹੁਣ ਤਾਂ ਸੁਧਰ ਜਾ, ਹੁਣ ਤਾਂ ਸੁਧਰ ਜਾ। ਫੁੱਟ ਗਏ ਭਾਗ ਮੇਰੇ, ਫੁੱਟ ਗਏ ਭਾਗ ਮੇਰੇ, ਜਿਹੜੀ ਮੈਂ ਤੈਨੂੰ ਇੱਜ਼ਤ ਦਿੰਦੀ ਐ ਇੰਨੀ। ਸਾਰਾ ਦਿਨ ਤੇਰਾ ਬਾਲਣ ਫੂਕਣ ਕਰਦੇ ਆ। ਵੇ ਕਿੱਥੇ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ, ਕਿੱਥੇ ਰਹਿ ਗਈ ਸੀ ਕਮੀ?
ਉਹ ਭਗਵਾਨੇ, ਕਿਉਂ ਮਾਰੀ ਜਾਨੀ ਐ? ਮੈਨੂੰ ਐ ਤਾਂ ਦੱਸ ਦੇ ਮੇਰਾ ਕਸੂਰ ਕੀ ਏ, ਮੈਂ ਕੀਤਾ ਕੀ ਏ?
ਤੇਰਾ ਕਸੂਰ ਇਹੀ ਹੈ ਵੀ ਤੂੰ ਬਾਹਰ ਜਨਾਨੀਆਂ ਨਾਲ ਖੇ ਖਾਨਾ, ਮੇਰੀ ਕੋਈ ਇੱਜ਼ਤ ਨਹੀਂ ਹੈਗੀ, ਬਗਾਨੀਆਂ ਰੰਨਾਂ ਨੂੰ ਮਿਲਦਾ ਤੂੰ।
ਉਹ ਆਹ ਦੇਖ, ਮੇਰੇ ਤੋਂ ਪੈਰੀ ਹੱਥ ਲਵਾ ਲੈ, ਮੈਂ ਇਹੋ ਜਿਹਾ ਬੰਦਾ ਨਹੀਂ ਤੇ ਨਹੀਂ ਹੈਗਾ। ਤੈਨੂੰ ਪਤਾ ਨਹੀਂ ਕਿਹੜੇ ਨੇ ਉਂਗਲ ਲਾਤੀ।
ਮੈਨੂੰ ਕਿਸੇ ਨੇ ਮਰਜ਼ੀ ਉਂਗਲ ਲਾਈ ਹੋਵੇ, ਮੈਂ ਨਹੀਂ ਹੁਣ ਬਚਦੀ ਬੇ, ਮੈਂ ਤਾਂ ਮਰੂੰਗੀ, ਮੈਂ ਤਾਂ ਗਲ ਫਾਹਾ ਲਊਂ। ਤੇਰੇ ਜੰਮੇ ਕਤਲ ਕੇਸ ਪਿਆ ਨਾ, ਜਦੋਂ ਬੜਿਆ ਜੇਲ੍ਹ 'ਚ ਪੀਸੀ ਚੱਕੀ, ਤੈਨੂੰ ਫੇਰ ਮੇਰੀ ਯਾਦ ਆਊਗੀ।
ਉਹ ਕਿਉਂ ਇਹੋ ਜਿਹੇ ਮਾੜੇ ਵਚਨ ਬੋਲਦੀ ਐ ਤੂੰ? ਮੈਨੂੰ ਬਸ ਇੱਕ ਗੱਲ ਦੱਸ ਦੇ, ਜਦ ਮੈਂ ਢਾਬੇ ਤੇ ਗਿਆ ਸੀ ਕੋਈ ਆਇਆ ਸੀ ਆਪਣੇ ਘਰੇ?
ਮੈਂ ਨਹੀਂ ਬਚਦੀ ਹੁਣ, ਮਰੂੰਗੀ ਮੈਂ। ਵੇ ਜਿਹੜੀਆਂ ਗੱਲਾਂ ਦਾ ਮੈਨੂੰ ਨਹੀਂ ਪਤਾ, ਮੈਨੂੰ ਲੋਕ ਦੱਸ ਦੱਸ ਕੇ ਜਾਂਦੇ ਨੇ।
ਤੂੰ ਮੈਨੂੰ ਐਂ ਦੱਸ, ਸਿਰਫ ਇੱਕ ਗੱਲ ਦੱਸ ਦੇ, ਤੈਨੂੰ ਇੱਕ ਗੱਲ ਹੀ ਪੁੱਛੂੰਗਾ ਮੈਂ। ਜਦ ਮੈਂ ਹੋਟਲ ਤੇ ਗਿਆ ਸੀ ਕੋਈ ਆਇਆ ਸੀ ਮਗਰੋਂ?
ਆਹੋ ਆਇਆ ਸੀ।
ਕੌਣ ਆਇਆ ਸੀ?
ਬੱਬੀ ਆਇਆ ਸੀ ਨੰਬਰਦਾਰਾਂ ਦਾ, ਦੱਸ ਕੇ ਗਿਆ ਤੇ ਸਾਰੀਆਂ ਕਰਤੂਤਾਂ, ਜਿਵੇਂ ਜਿਵੇਂ ਤੂੰ ਜਿੱਥੇ ਬੈਠਦਾ ਆਪਦਾ ਸਾਰਾ ਕੁਝ ਦੱਸ ਕੇ ਗਿਆ। ਐਵੇਂ ਤਾਂ ਨਹੀਂ ਕੋਈ ਕਹਿ ਦੂਗਾ, ਜੇ ਕਿਤੇ ਤੈਨੂੰ ਦੇਖਿਆ ਕਿਸੇ ਜਨਾਨੀ ਨਾਲ ਫੇਰ ਹੀ ਕਹਿ ਕੇ ਗਿਆ ਅਗਲਾ। ਬਸ ਹੁਣ ਤਾਂ ਨਵੇੜਾ ਹੋ ਕੇ ਰਹੂਗਾ। ਤੈਨੂੰ ਸੌ ਦੀ ਇੱਕ ਸੁਣਾਤੀ, ਮੈਂ ਨਹੀਂ ਬਚਦੀ, ਮੈਂ ਤਾਂ ਗਲ ਫਾਹਾ ਲਊਂ। ਹੁਣ ਨੀ ਬਚਦੀ।
ਉਹ ਗੱਲ ਤਾਂ ਸੁਣ।
ਬਸ ਚੁੱਪ ਕਰ ਜਾ ਤੂੰ, ਮੈਂ ਤਾਂ ਮਰ
ਬੱਬੀ ਮੇਰਾ ਸਾਲਿਆ, ਮੇਰੇ ਘਰ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਸੀ, ਅੱਗ ਲੱਗੀ ਤੇ ਤੂੰ ਪੈਟਰੋਲ ਹੋਰ ਪਾ ਗਿਆ। ਤੈਨੂੰ ਨਹੀਂ ਛੱਡਦਾ, ਤੈਨੂੰ ਨਹੀਂ ਛੱਡਦਾ ਮੇਰਾ ਸਾਲਿਆ ਅੱਜ।
ਉਹ ਬੂਟਿਆ, ਬੱਬੀ ਨੂੰ ਤਾਂ ਸਾਲੇ ਨੂੰ ਜਦੋਂ ਮਰਜ਼ੀ ਕੁੱਟ ਦਾਂਗੇ ਜੀ। ਕਿਤੇ ਇਹ ਮਰ ਗਈ ਮੇਰੇ ਸਾਲੇ ਦੀ, ਕਿਤੇ ਇਹਦੇ ਵਾਲੀ ਗੱਲ ਸੱਚੀ ਨਾ ਹੋ ਜੇ, ਕਿਤੇ ਜੇਲ੍ਹ ਦੇ ਵਿੱਚ ਜਾ ਕੇ ਚੱਕੀ ਪੀਸਣੀ ਪੈ ਜੇ। ਇੱਕ ਤਾਂ ਹੈ ਵੀ ਮੇਰੇ ਸਾਲੇ ਦੀ ਕਾਲੀ ਜੀਭ ਜੀਭ ਹੈ। ਪੱਕੀ ਹੋ ਜੇ। ਓ ਚਰਨੋ, ਇਹ ਚਰਨੋ, ਬਾਹਰ ਖੋਲ ਦੇ। ਇਹ ਚਰਨੋ, ਇਹ ਬਾਹਰ ਖੋਲ ਦੇ। ਇਹ ਕਿੱਥੇ ਆ ਤੂੰ?